ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਬਹੁਤ ਸਾਰੀਆਂ ਐਡਾਂ, ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਾਰੀ ਜਾਣਕਾਰੀ ਦਿੱਤੀ ਜਾਊਗੀ ਜੀ। ਟਰਾਲਾ ਵਿਕਾਊ ਹੈ ਜੀ, 15x7 ਦਾ ਮਰਹਾਣੇ ਦਾ ਬਣਿਆ ਹੈਗਾ, ਫੁੱਲ ਹੈਵੀ ਰੇਲ ਦਾ ਹਿੱਸਾ, ਏਰੀਆ ਫਰੀਦਕੋਟ। ਰੇਟ ਵੀਰ ਨੇ ਦੱਸਣੀ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। 9463718059 ਇਸ ਨੰਬਰ ਤੇ ਫੋਨ ਕਰਕੇ ਤੁਸੀਂ 15x7 ਦਾ ਟਰਾਲਾ ਖਰੀਦ ਸਕਦੇ ਹੋ। ਇਸ ਵੀਰ ਦੀਆਂ ਦੋ ਗਾਵਾਂ ਵਿਕਾਊ ਨੇ ਜੀ। ਇੱਕ 10 ਦਿਨ ਰਹਿੰਦੇ ਨੇ ਸੂਣ ਚ, ਇਹਦਾ ਰੇਟ ਹੈ 55,000, ਏਰੀਆ ਗੁਰਦਾਸਪੁਰ। ਦੂਜੀ ਗਾਂ 20 ਦਿਨਾਂ ਦੀ ਸੂਈ ਹੈ ਜੀ, ਦੁੱਧ 8 ਕਿਲੋ, ਰੇਟ ਹੈਗਾ ਜੀ 25,000, ਏਰੀਆ ਗੁਰਦਾਸਪੁਰ। 93510 93855 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੀਆਂ ਦੋਨੇ ਗਾਵਾਂ ਨੂੰ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੈਂਟਰੋ ਗੱਡੀ ਵਿਕਾਊ ਹੈ ਜੀ। ਗੱਡੀ 2007 ਮਾਡਲ ਹੈ ਜੀ, ਪਾਰਸਿੰਗ 2027 ਤੱਕ ਹੈ ਜੀ। 78,000 ਰੁਪਏ ਰੇਟ ਰੱਖਿਆ ਹੈ। ਗੱਡੀ ਪੰਜਾਬ ਨੰਬਰ ਹੈ ਜੀ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਏਸੀ ਹੀਟਰ ਵਧੀਆ ਚੱਲਦਾ ਜੀ, ਕੋਈ ਕਮੀ ਪੇਸ਼ੀ ਨਹੀਂ। 78,000 ਰੁਪਏ ਰੇਟ ਰੱਖਿਆ ਗਿਆ ਜੀ, 27 ਤੱਕ ਪਾਸਿੰਗ ਹੈ, 2007 ਮਾਡਲ ਹੈ। 88472 72298 ਇਸ ਨੰਬਰ ਤੇ ਫੋਨ ਕਰਕੇ ਸੈਂਟਰੋ ਗੱਡੀ 2007 ਮਾਡਲ 78,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਕਬੋਟਾ 5501 tractor ਵਿਕਾਊ ਹੈ ਜੀ, 2018 ਮਾਡਲ, PV 23 number, 2018 model, PV 23 number, tyre ਨਾਲ ਦੇ ਨੇ ਜੀ 85%, ਏਰੀਆ ਸੰਗਰੂਰ ਹੈ ਜੀ। ਰੇਟ ਦੀ ਗੱਲ ਕਰੀਏ ਤਾਂ 5,35,000, 5,35,000 ਰੁਪਏ ਰੇਟ ਰੱਖੇ ਗਏ ਜੀ, 2018 ਮਾਡਲ ਹੈ। 98553 62271, 98553 62271 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਬੋਟਾ tractor ਹੈ ਜਿਹੜਾ ਖਰੀਦ ਸਕਦੇ ਹੋ। ਸੋਨਾਲੀਕਾ 750 tractor ਵਿਕਾਊ ਆ, 2019 ਮਾਡਲ ਹੈ ਜੀ, 65% ਟਾਇਰਾਂ ਦੀ ਕੰਡੀਸ਼ਨ, 4,75,000 ਰੁਪਏ tractor ਦਾ ਰੇਟ ਹੈ ਜੀ, ਏਰੀਆ ਭਿਵਾਨੀ ਹਰਿਆਣਾ। 98136 05005, 98136 05005 ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ 750 tractor 2019 ਮਾਡਲ 4,75,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ।
13 ਹਲ ਵਿਕਾਊ ਨੇ, ਤਲਵੰਡੀ ਭਾਈ ਦੇ ਬਣੇ ਨੇ, ਏਰੀਆ ਫਿਰੋਜ਼ਪੁਰ। 13 ਹਲ ਵਿਕਾਊ ਨੇ ਜੀ, ਤਲਵੰਡੀ ਭਾਈ ਦੇ ਬਣੇ ਨੇ, ਏਰੀਆ ਫਿਰੋਜ਼ਪੁਰ ਹੈ। ਰੇਟ ਹੈ ਜੀ 28,500 ਰੁਪਏ। 6284476686 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤਲਵੰਡੀ ਭਾਈ ਦੇ ਬਣੇ 13 ਹਲ 28,500 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਆਇਸ਼ਰ 242 tractor ਵਿਕਾਊ ਹੈ ਜੀ, 1998 ਮਾਡਲ, ਇੰਜਣ ਗੇਅਰ ਦਾ ਓਕੇ ਹੈ ਜੀ, PV 61 number ਹੈ, ਏਰੀਆ ਫਰੀਦਕੋਟ ਹੈ ਜੀ। ਰੇਟ 1,35, 1,35,000 ਰੁਪਏ ਰੇਟ ਰੱਖਿਆ ਗਿਆ ਜੀ। ਆਇਸ਼ਰ 242 tractor ਵਿਕਾਊ ਹੈ ਜੀ, 1998 ਮਾਡਲ, ਏਰੀਆ ਫਰੀਦਕੋਟ ਹੈ ਜੀ। 7986934609 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਇਸ਼ਰ 242 tractor 1998 ਮਾਡਲ 1,35,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। 60 farmtrac tractor ਵਿਕਾਊ ਆ, 2016 ਮਾਡਲ ਹੈ ਜੀ, 4,75,000 ਰੁਪਏ ਦਾ ਰੇਟ ਰੱਖਿਆ ਗਿਆ, 80% ਟਾਇਰਾਂ ਦੀ ਕੰਡੀਸ਼ਨ, ਏਰੀਆ ਨਿਹਾਲ ਸਿੰਘ ਵਾਲਾ। ਰੇਟ ਵਗੈਰਾ ਹੈਗਾ ਜੀ ਇਹਦਾ 4,75,000, 2016 ਮਾਡਲ ਹੈ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। 9807830055 ਇਸ ਨੰਬਰ ਤੇ ਫੋਨ ਕਰਕੇ 60 farmtrac tractor ਤੁਸੀਂ 4,75,000 ਦੇ ਵਿੱਚ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, 20 ਕਿੱਲੇ ਜ਼ਮੀਨ ਲੈਣੀ ਹੈ ਇਸ ਵੀਰ ਨੇ, ਲਿੰਕ ਰੋਡ ਤੇ, ਖਾਸ ਨੰਬਰ ਹੋਵੇ, ਏਰੀਆ ਲੁਧਿਆਣਾ, ਬਰਨਾਲਾ, ਜਗਰਾਉਂ ਤੇ ਪਟਿਆਲੇ 'ਚ। ਜੇਕਰ ਕੋਈ ਵੀ ਵੀਰ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੇ ਜੀ। 9815409755, 9815409755 ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰਿਓ ਜੀ। ਇਸ ਵੀਰ ਨੂੰ 20 ਕਿੱਲੇ ਜ਼ਮੀਨ ਚਾਹੀਦੀ ਹੈ, ਖਾਸ ਨੰਬਰ ਹੋਵੇ, ਲਿੰਕ ਰੋਡ ਤੇ ਹੋਵੇ, ਵਧੀਆ ਪਾਣੀ ਦਾ ਸਾਧਨ ਹੋਵੇ, ਏਰੀਆ ਜੀ ਲੁਧਿਆਣਾ, ਬਰਨਾਲਾ, ਪਟਿਆਲਾ ਤੇ ਜਗਰਾਉਂ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਕੋਈ ਵੀ ਮੇਰਾ ਵੀਰ ਭੈਣ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਨੰਬਰ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ। ਇਸ ਨੰਬਰ ਤੇ ਤੁਸੀਂ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਤੁਸੀਂ ਐਡ WhatsApp ਕਰ ਸਕਦੇ ਹੋ ਜੀ। ਨੰਬਰ ਹੈ ਸਾਡਾ 9877988446, ਇਸ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਇਹ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ ਜੀ। ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ ਵੀਰ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਵੀਰਾਂ ਤੱਕ ਪਹੁੰਚ ਸਕੇ। ਸੋ ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਓ ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵੀਰ ਵਧਾ ਚੜਾ ਕੇ ਪਾਉਂਦੇ ਨੇ, ਸੋ ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ। ਸੋ ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।